ਜੇ ਅਸੀਂ ਉਹ ਛੋਟੇ ਛੋਟੇ ਕੰਮਾਂ ਦੇ ਵਲੌਗ ਬਣਾਉਣ ਲੱਗ ਪਈਏ ਨਾ, ਫੇਰ ਕੰਮ ਨਹੀਂ ਹੋਣੇ।
ਫੇਰ ਕੰਮ ਨਹੀਂ ਹੋਣੇ ਹੈਗੇ। ਹਾਂ, ਤੇ ਮਸਲਾ ਫੇਰ ਉਹੀ ਆ ਜੀ, ਬਣਾਉਣਾ ਅੱਜ ਕੀ ਆ? ਤੁਸੀਂ ਦੋਨੋਂ ਨੂੰਹ ਸੱਸ ਬਹਿ ਕੇ ਇੱਥੇ ਸੋਚੋ।
ਮੰਮੀ ਨੂੰ ਮਤਲਬ ਹੀ ਨਹੀਂ ਕੋਈ ਵੀ ਬਣਾਉਣ ਦਾ।
ਚਲੋ, ਕੁੜੀ ਵਾਸਤੇ SURPRISE ਗਿਫਟ।
ਉਹਦੇ ਸਾਹ ਸੁੱਕ ਜਾਣੇ ਆ।
ਅੱਜ ਦੇਵਾਂਗੇ ਜੀ ਉਹਨੂੰ ਗਿਫਟ ਤੇ ਫਿਰ ਦੇਖਾਂਗੇ ਉਹਦੇ ਰਿਐਕਸ਼ਨ, ਐਕਸ਼ਨ ਰਿਐਕਸ਼ਨ। ਇੰਨੇ ਡੱਬੇ ਸਾਡੇ ਘਰ, ਡੱਬਾ ਨਹੀਂ ਲੱਭਦਾ ਜੀ।
ਚਲੋ ਜੀ, ਹੁਣ ਆਪਾਂ ਵੜਦੇ ਹਾਂ ਰਸੋਈ ਦੇ ਵਿੱਚ। ਇੱਧਰ ਚੈੱਕ ਕਰ ਸਕਦੇ ਸਬਜ਼ੀ ਦਾ। ਸਿਹਤ ਠੀਕ ਆ?
ਇਹ ਠੀਕ ਆ। ਸਾਹ ਪ੍ਰਾਣ ਨਿਕਲੇ ਪਏ ਇਹਦੇ। ਆ ਨਿਕਲ ਭੀੜ ਚੋਂ, ਨਿਕਲ ਜਾ ਭੀੜ ਚੋਂ, ਚੱਲ ਨਿਕਲ ਜਾ, ਨੱਠ ਜਾ ਇੱਥੋਂ। ਨਹੀਂ ਖਾਣੀ। ਤੂੰ ਤਾਂ ਖਾ ਲੈਣੀ ਦੋਈਆਂ ਨਾ।
ਨਾ ਨਾ, ਜੇ ਤੇ ਤੇਰੀ ਨੀਤ ਡੁੱਲੀ ਸੀਗੀ।
ਉਹ ਤਾਂ ਹਲੇ ਪੈਕਿੰਗ ਹੀ ਆ। ਮੰਗਵਾਇਆ ਆ।
Thank you aunty.
X ਸੀ, ਇਹਨੇ ਡਬਲ ਐਕਸਲ ਮੰਗਾਇਆ ਸੀਗਾ।
ਕਰੀਮ ਲਾ ਕੇ ਪੂੰਝਣਾ ਚਾਹੀਦੀ, ਪੂੰਝ।
ਆ ਦੇਖ ਲੈ, ਆ ਦੇਖ ਲੈ, ਕੰਜਰ ਏਦਾਂ ਦਾ ਹੈ, ਕਹਿੰਦਾ ਉਹੀ ਤਾਂ ਨਹੀਂ। ਮੈਂ ਕਿਹਾ ਤੁਸੀਂ ਆਪੋ ਆਪਣੇ ਲਿਆ ਕੇ ਦਿਖਾਓ।
ਹਾਂ ਦਮਨ ਭਾਜੀ, ਅੱਜ ਜ਼ਿਆਦਾ ਹੋ ਗਈ ਆ ਬਈ ਹੁਣ।
ਇਹ ਐ ਦੇਖਦੇ ਜਿਹਨੂੰ ਨਾ ਐ ਕੀ ਕਰਦੀ, ਹੋਰ ਕੀ ਚਾਹੀਦਾ ਇਹਨੂੰ?
ਸਾਰੇ ਬਾਹਰ ਕਰਕੇ ਦਮਨ ਤਾਂ ਚੱਕ ਲਿਆ।
ਬਹੁਤ ਬਹੁਤ ਧੰਨਵਾਦ ਮਨਪ੍ਰੀਤ ਕੌਰ ਨੰਦਰਾ ਜੀ ਦਾ। ਕੱਲ ਨੂੰ ਬਾਏ ਬਾਏ।
ਟਾਈਮ ਹੋ ਗਿਆ 10 ਤੇ ਆਪਾਂ ਲੈ ਕੇ ਆ ਗਏ ਜੀ ਤੁਹਾਡੇ ਲਈ ਫੇਰ ਇੱਕ ਨਵਾਂ ਬਲੌਗ। 9:45, 10 ਵੱਜ ਕੇ 5 ਮਿੰਟ ਹੋਏ ਆ ਤੇ ਮਤਲਬ 10 ਵਜੇ 10 ਮਿੰਟ ਰਹਿੰਦੇ ਆ। ਤੇ ਚਲੋ ਕਰੋ ਜੀ।
ਅੱਜ ਜਲਦੀ ਵਿਹਲੇ ਹੋ ਗਏ।
ਹਾਂ।
ਕੰਮ ਵੀ ਬਹੁਤ ਕੀਤਾ ਸੀ।
ਕੰਮ ਤਾਂ ਬਥੇਰਾ ਕੀਤਾ ਅੱਜ।
ਚਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ HP Nandra vlog ਤੋਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਪਰਮਾਤਮਾ ਠੀਕ ਹੀ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ
ਨਾਸ਼ਤੇ ਤੋਂ। ਕੀ ਬਣਾਇਆ ਅੱਜ? ਛੋਲਿਆਂ ਨਾਲ?
ਛੋਲੇ ਨਾਲ, ਕਿਉਂਕਿ ਹਮੇਸ਼ਾ ਨਾਸ਼ਤੇ ਦੀ ਸ਼ੁਰੂਆਤ ਨਾਸ਼ਤੇ ਤੋਂ ਸ਼ੁਰੂਆਤ ਹੁੰਦੀ ਬਲੌਗ ਦੀ, ਕਿਉਂਕਿ ਸਵੇਰੇ ਸਵੇਰੇ ਤਾਂ ਹੀ
ਸਾਡਾ ਰੂਟੀਨ ਦਾ ਸਟਾਰਟਿੰਗ ਰੂਟੀਨ ਹੀ ਇਹ ਆ।
ਜੇ ਅਸੀਂ ਉਹ ਛੋਟੇ ਛੋਟੇ ਕੰਮਾਂ ਦੇ ਬਲੌਗ ਬਣਾਉਣ ਲੱਗ ਪਈਏ ਨਾ, ਫੇਰ ਕੰਮ ਨਹੀਂ ਹੋਣੇ।
ਫੇਰ ਕੰਮ ਨਹੀਂ ਹੋਣੇ ਹੈਗੇ। ਹਾਂ, ਜਿੱਦਾਂ ਹੁਣ ਪਾਣੀ ਬੂਟਿਆਂ ਪਾਣੀ ਪਾ ਕੇ ਆਣਾ, ਪਲਕ ਨੂੰ ਛੱਡਣ ਜਾਣਾ, ਤਿਆਰ ਕਰਨਾ, ਸਵੇਰੇ ਸਵੇਰੇ ਟਿਫਨ ਪੈਕ ਕਰਨਾ, ਕੱਪੜੇ ਧੋਣੇ, ਬਾਥਰੂਮ ਧੋਣੇ। ਅੱਜ ਕਣਕ ਆਈ ਸੀ, ਉਹ ਚਾੜੀ ਕੋਠੇ ਤੇ ਆਪਾਂ। ਤੇ ਉਹ ਫਿਰ ਸਾਰੇ ਕੰਮ ਜੇ ਇਦਾਂ ਬਲੌਗ ਬਣਾਉਣ ਲੱਗ ਪਏ, ਫੇਰ ਤਾਂ ਬਲੌਗ ਜੋਗੇ ਰਹਿ ਜਾਂਗੇ।
ਫੇਰ ਇਦਾਂ ਨਾ ਫਿਰ ਕੰਮ ਨਹੀਂ ਹੁੰਦਾ।
ਹਾਂ, ਆਈ ਤਾਂ ਫਿਰ ਬਸ ਉਹ ਹੀ ਦਿਖਾਉਂਦੇ ਆ, ਅਸੀਂ ਉਹ ਦਿਖਾਈਦਾ ਆ ਜਿਹ 'ਚ ਅਸੀਂ ਸਾਨੂੰ ਪਰੇਸ਼ਾਨੀ ਨਾ ਹੋਵੇ ਮੁੜ ਕੇ।
ਦਿਨੇ ਜੋ ਜੋ ਕਰਦੇ ਆ
ਤੇ ਚਲੋ।
ਤੁਸੀਂ ਵੀ ਬੋਰ ਨਾ ਹੋਵੋ ਸਾਨੂੰ।
ਹਾਂ, ਫਿਰ ਉਹੀ ਡੇਲੀ ਦੇ ਰੂਟੀਨ ਦੇ ਉਹੀ ਕਰ ਕਰਕੇ ਫਿਰ। ਹਾਂ, ਬਸ ਆਹ ਇੱਕ ਕੰਮ ਸਾਡਾ ਡੇਲੀ ਦਾ ਜਿਹੜਾ ਸੀ, ਹਮੇਸ਼ਾ ਸ਼ੁਰੂਆਤ ਇਹ ਤੋਂ ਹੀ ਕਰੀਦੀ ਆ। ਤੇ ਇਹ ਕਰਕੇ ਸ਼ੁਰੂਆਤ ਨਾਸ਼ਤਾ ਤੇ ਨਾਲ ਟੀਵੀ ਦੇਖੀਦਾ ਪਹਿਲਾਂ, ਫਿਰ ਬਾਕੀ ਦੇ ਕੰਮ ਕਰੀਦੇ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ।
ਮੈਂ ਆਹੀ
ਲਓ ਜੀ, ਟਾਈਮ ਹੋ ਗਿਆ 10:30 ਤੇ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਮਸਲਾ ਫੇਰ ਉਹੀ ਆ ਜੀ, ਬਣਾਉਣਾ ਅੱਜ ਕੀ ਆ?
ਦੇਖੋ ਜੀ, ਤੁਸੀਂ
ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਿਆ ਕਿ ਕੀ ਬਣਾਉਣਾ ਹੈ, ਤੁਸੀਂ ਦੱਸੋ ਹਨਾ।
ਤੁਸੀਂ ਸੋਚੋ, ਇੱਕ ਆਇਆ ਪਾਰਸਲ, ਮੈਂ ਉਹ ਪਹਿਲਾਂ ਪਾਰਸਲ ਲੈ ਕੇ ਆਵਾਂ, ਠੀਕ ਹੈ ਜੀ? ਤੁਸੀਂ ਸੋਚੋ।
ਮੈਨੂੰ ਪਤਾ ਕੁੜੀ ਤੁਹਾਡੀ ਜਾਣ ਲੱਗੀ, ਕਹਿੰਦੇ ਮੰਮਾ ਅੱਜ ਕੀ ਬਣਾਉਣਾ? ਮੈਂ ਕਿਹਾ ਦੱਸੋ, ਜੋ ਖਾਣਾ ਮੈਂ ਉਹੀ ਬਣਾ ਦਊਂ।
ਮੈਂ ਇਹੀ ਕਹਿੰਦਾ ਪਿਆ ਤੁਸੀਂ ਮੈਂ ਹੁਣ ਇਹੀ ਕਹਿ ਰਿਹਾ, ਤੁਸੀਂ ਦੋਨੋਂ ਜਾਣੀਆਂ, ਤੁਸੀਂ ਦੋਨੋਂ ਨੂੰਹ ਸੱਸ ਬਹਿ ਕੇ ਇੱਥੇ ਸੋਚੋ, ਮੈਂ ਆਇਆ।
ਦੱਸ ਕੇ ਗਈ ਨਹੀਂ ਕੁਝ ਵੀ। ਮੰਮੀ ਨੂੰ ਤਾਂ ਪੁੱਛਿਆ ਤਾਂ ਕੋਈ ਹੈ ਨਹੀਂ। ਮੰਮੀ ਕਹਿੰਦਾ ਜੋ ਮਰਜ਼ੀ ਹੋਵੇ, ਇੱਕ ਰੋਟੀ ਖਾਣੀ ਹੈ ਮੈਂ, ਮੈਨੂੰ ਇੱਕ ਚਮਚਾ ਸਬਜ਼ੀ ਦਾ ਚਾਹੀਦਾ।
ਚਲੋ।
ਮੰਮੀ ਨੂੰ ਤਾਂ ਭਾਵੇਂ ਤੁਸੀਂ ਜੋ ਮਰਜ਼ੀ ਦੇ ਦਿਓ।
ਚਲੋ ਠੀਕ ਆ।
ਮੰਮੀ ਨੇ ਪਤਾ ਕੀ ਕਹਿਣਾ, ਮੈਨੂੰ ਤਾਂ ਭੋਰਾ ਚਾਰ ਰੱਖ ਦੇ, ਮੈਂ ਤਾਂ ਉਹਨਾਂ ਇੱਕ ਰੋਟੀ ਖਾਣੀ। ਮੰਮੀ ਨੂੰ ਮਤਲਬ ਹੀ ਨਹੀਂ ਕੋਈ ਵੀ ਬਣਾਉਣ ਦਾ।
ਚਲੋ ਕੋਈ ਗੱਲ ਨਹੀਂ, ਤੁਸੀਂ ਸੋਚੋ, ਹੁਣ ਮੈਂ ਪਾਰਸਲ ਲੈ ਕੇ ਆਇਆ ਪਹਿਲਾਂ।
ਇਹ ਕਹਿਣਾ ਹੀ ਲਿਆ, ਮੈਨੂੰ ਪਿਆਜ਼ ਦੇ ਦੇ ਕੱਟਣੇ ਲਈ, ਛਿੱਲਣੇ ਲਈ, ਬਸ ਉਹ ਦੇ ਦੇ, ਸਬਜ਼ੀ ਕੱਟ ਦੇ, ਮੈਂ ਜੋ ਲੈ ਆਉਂਗੀ ਉਹੀ ਬਣ ਜਾਣਾ ਨਿਆਣੇ।
ਚਲੋ ਕੁੜੀ ਬੈਠੀ, ਕੁੜੀ ਦੇ ਨਾਲ ਬਹਿ ਕੇ ਸੋਚੋ ਤੁਸੀਂ। ਉਹਨੇ ਚੌਲ ਕਿਹਾ ਸੀਗਾ ਤੇ ਉਹ ਵੀ ਮਨਾ ਹੋ ਗਏ। ਤੇ ਮੇਰੀ ਗੱਲ ਸੁਣ।
ਕਿ ਚੌਲ ਮੈਨੂੰ ਨਹੀਂ ਸਬਜ਼ੀਆਂ ਸੁਬਜ਼ੀਆਂ ਵਾਲੇ ਪਸੰਦ ਹੈਗੇ।
ਮੇਰੀ ਗੱਲ, ਮੈਂ ਪਾਰਸਲ ਲੈ ਕੇ ਆਉਣਾ, ਮੈਂ ਆ ਕੇ ਪੁੱਛਦਾ ਤੁਹਾਨੂੰ ਫਿਰ ਜੀ। ਲਓ ਜੀ, ਆਹ ਤਾਂ ਮੈਂ ਪਾਰਸਲ ਲੈ ਆਇਆ। ਪਾਰਸਲ ਬਾਰੇ ਤਾਂ ਬਾਅਦ ਚ ਦੱਸਦੇ ਆ, ਪਹਿਲਾਂ ਹੁਣ ਦੱਸੋ ਵੀ ਕੋਈ ਹੋਇਆ ਫੈਸਲਾ ਬਣਾਉਣ ਬਣਾਉਣ ਦਾ? ਨਹੀਂ ਹੋਇਆ?
ਉੱਥੇ ਰੇਹੜੀ ਤੇ ਦੇਖ ਕੇ ਕੀ ਜਾਣਾ। ਚਲੀਏ ਵੀ ਯਾਰ।
ਚਲੋ ਆਹ ਲੈ ਫੜ ਫਿਰ। ਲਓ ਜੀ, ਇਹਦੇ ਵੀ ਤੁਹਾਨੂੰ ਦੱਸਦੇ ਆ ਜੀ, ਇਹ ਹੈਗਾ ਜੀ ਅਸੀਂ ਮੰਗਾਇਆ ਕੁੜੀ ਵਾਸਤੇ SURPRISE ਗਿਫਟ। ਇਹ ਨਾ ਇੱਕ ਵਾਰੀ ਪਲਕ ਨੇ ਤੇ ਰੂਬਲ ਨੇ ਦੋਨਾਂ ਨੇ ਪਾਇਆ ਸੀ ਕੁੜਤਾ ਸੇਮ ਜਿਹਾ, ਤੇ ਕੁੜੀ ਨੂੰ ਬੜਾ ਪਸੰਦ ਆਇਆ ਸੀਗਾ, ਜਿਹੜੀ ਆ ਸਾਡੇ ਆਂਦੀ ਦੀਪਿਕਾ। ਅਸੀਂ ਉਹਦੇ ਲਈ ਗਿਫਟ ਮੰਗਾਇਆ ਤੇ ਅੱਜ ਉਹਨੂੰ ਸੱਦ ਕੇ ਦਿਆਂਗੇ ਇਹ, ਤੇ ਨਾਲੇ ਦੇਖਾਂਗੇ ਉਹਨਾਂ ਦੇ ਐਕਸ਼ਨ ਰਿਐਕਸ਼ਨ ਕਿੱਦਾਂ ਦੇ ਹੁੰਦੇ।
ਮੈਂ ਕਹਿਣਾ ਇੱਧਰ ਆ, ਮੈਨੂੰ ਕੰਮ ਆ ਤੇਰੇ ਨਾਲ।
ਆਹੋ।
ਉਹਨੇ ਕਹਿਣਾ ਆਂਟੀ ਜੀ ਕੀ ਹੋਇਆ? ਮੈਂ ਕਹਿਣਾ ਮੈਨੂੰ
ਤੂੰ ਮੇਰੀ ਗੱਲ ਸੁਣ, ਬਲੌਗ ਬਣਾ ਲਈ ਅੱਜ ਹੈ, ਜਦੋਂ ਆਊਗੀ ਤੇ ਫਿਰ ਆਪਾਂ ਦਿਖਾਵਾਂਗੇ।
ਇਹ ਇਹਦੇ ਉੱਪਰੋਂ ਲਾਤਾ ਹੈ ਕਿ ਏਦਾਂ ਹੀ ਸੀ?
ਏਦਾਂ ਏਦਾਂ ਹੀ ਸੀ।
ਉਹਦੇ ਸਾਹ ਸੁੱਕ ਜਾਣੇ ਆ ਜਦੋਂ ਉਹਨੂੰ ਦੱਸਣਾ ਆ।
ਤੁਹਾਨੂੰ ਦਿਖਾਉਂਦੇ ਆ ਜੀ ਖੋਲ ਕੇ। ਕਿੱਦਾਂ ਕਿੱਦਾਂ?
ਉਹਦੇ ਸਾਹ ਸੁੱਕ ਜਾਣੇ ਆ ਤੇ ਮੰਮਾ ਨੇ ਫੋਨ ਕਰਨਾ ਘਰੇ ਆ, ਉਹਨੇ ਕਹਿਣਾ ਪਤਾ ਨਹੀਂ ਕੀ।
ਦਿਖਾਓ ਇੱਧਰ।
ਇਹਨਾਂ ਕੋਲ ਵੀ ਨਾਲ ਦੇ ਆ ਨਾ।
ਖੋਲ ਕੇ। ਹਾਂ, ਖੋਲ ਕੇ ਦਿਖਾਓ। ਇਹ ਸਾਡੇ ਨਾ ਇੱਕ ਬਲੌਗ ਦੇ ਵਿੱਚ ਇਹਨਾਂ ਦੋਨਾਂ ਜਣੀਆਂ ਨੇ ਪਾਇਆ ਸੀਗਾ, ਪਲਕ ਨੇ ਤੇ ਰੂਬਲ ਨੇ, ਤੇ ਉਹਨੂੰ ਬੜਾ ਪਸੰਦ ਆਇਆ ਸੀ ਫਿਰ ਇਹ। ਤੇ ਚਲੋ ਠੀਕ ਹੈ ਜੀ, ਅੱਜ ਦਿਆਂਗੇ ਜੀ ਉਹਨੂੰ ਗਿਫਟ ਤੇ ਫਿਰ ਦੇਖਾਂਗੇ ਉਹਦੇ ਰਿਐਕਸ਼ਨ, ਐਕਸ਼ਨ ਰਿਐਕਸ਼ਨ। ਚਲੋ ਠੀਕ ਹੈ ਜੀ, ਤੇ ਤੁਸੀਂ
ਮੇਰਾ ਉਦੋਂ ਦਿਲ ਕੀਤਾ, ਮੈਂ ਕਿ ਜਦੋਂ ਉਹਨੇ ਇੱਦਾਂ ਹੀ ਪੁੱਛਿਆ, ਕਹਿੰਦੀ ਸੋਹਣੇ ਆ, ਕਹਿੰਦੀ ਇਹ ਤੁਹਾਡੇ ਕੁੜਤੇ ਸੋਹਣੇ ਲੱਗਦੇ ਆ, ਦੋਨਾਂ ਨੇ ਪਾਏ ਸੀ ਨਾ ਇੱਕ ਵਲੌਗ 'ਚ। ਤੇ ਉਹ ਕਹਿੰਦੀ ਸੋਹਣੇ, ਫਿਰ ਮੇਰਾ ਦਿਲ ਕੀਤਾ ਮੈਂ ਕਿ ਇਹਨੂੰ ਵੀ ਇੱਕ ਮੰਗਵਾ ਕੇ ਦੂੰਗੀ।
ਅਸੀਂ ਬਿਨਾਂ ਦੱਸੇ ਮੰਗਾਇਆ ਉਹਨੂੰ।
ਪਿਆਰ ਬਹੁਤ ਕਰਦੀ ਆ।
ਹਾਂ, ਬਿਨਾਂ ਦੱਸੇ ਮੰਗਾਇਆ ਉਹਨੂੰ।
ਚਲੋ ਸਾਡੇ ਨਿਆਣਿਆਂ ਵਰਗੀ ਜਿੱਦਾਂ
ਬਿਲਕੁਲ, ਬਿਲਕੁਲ। ਹਾਂ, ਅੱਛਾ ਮੇਰੀ ਗੱਲ ਸੁਣ, ਉੱਠ ਫੇਰ ਚੱਲੀਏ ਆਪਾਂ, ਫਿਰ ਮੈਂ ਆਪਣਾ ਕੰਮ ਵੀ ਕਰਨਾ ਜਾ ਕੇ, ਠੀਕ ਆ? ਤੇ ਜੋ ਹੈਗਾ ਸਮਾਨ ਆਪਾਂ ਲੈ ਆਈਏ, ਹੈਂ। ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ।
ਚੀਜ਼ ਲੈ ਕੇ ਆਈ।
ਅੱਜ ਸਬਜ਼ੀ ਭਾਜੀ ਲੈ ਕੇ ਆ ਗਏ ਆ ਜੀ, ਹਦਵਾਣਾ, ਰਾਮਾ ਤੋਰੀਆਂ, ਘੀਆ, ਕਈ ਕੁਛ ਹੀ ਲੈ ਆਏ ਆ ਹੁਣ।
ਤਾਂ ਘੀਆ ਲੈ ਕੇ ਆਏ ਆ, ਉਹ ਤਾਂ ਲੈ ਕੇ ਆਏ ਆ ਰਾਇਤਾ ਪਾਉਣ ਲਈ।
ਇੱਧਰ ਆਵਾਜ਼ ਬੰਦ ਕਰੋ ਪਹਿਲਾਂ।
तवे के ऊपर, तिगड़ी के ऊपर
ਮੈਂ ਕਿਹਾ ਅੱਜ ਰਾਮਾ ਤੋਰੀ ਬਣਾਉਂਦੇ ਆ।
ਆਹੋ।
ਮਟਰ ਲੈ ਆਏ ਆ, ਜਿਹੜੇ ਚਾਵਲ ਵੇ ਪੱਲੂ ਨੂੰ ਲਾ ਦਾਂਗੇ, ਚਾਵਲਾਂ ਨੂੰ ਤੜਕਾ ਮਟਰਾਂ ਦਾ। ਦੇਖਿਆ ਦਵਾਣਾ ਜੀ, ਦੇਖੋ ਸੋਹਣਾ ਨਿਕਲਿਆ ਹੈ।
ਇਹਨੂੰ ਕਿਸੇ ਡੱਬੇ ਡੁੱਬੇ 'ਚ ਪਾ ਕੇ ਦਿਓ, ਦੁਕਾਨੇ ਲੈ ਕੇ ਜਾਣਾ। ਮੈਂ ਦੁਕਾਨੇ ਬਹਿ ਕੇ ਖਾਊਂਗਾ।
ਬੜਾ ਮਜ਼ੇਦਾਰ ਆ ਵੀ। ਮੇਰੀ ਗੱਲ ਸੁਣ, ਮੇਰਾ ਹੋ ਜਾਣਾ ਹਦਵਾਣਾ ਗਰਮ, ਮੈਂ ਕਣਕ ਬਾਅਦ ਚ ਲੈ ਕੇ ਜਾਊਂਗਾ। ਮੈਂ ਕਹਿੰਦਾ ਕਣਕ ਬਾਅਦ ਚ ਰੱਖ ਆਊਂਗਾ ਮੈਂ। ਆਹ ਪਈ ਆ ਜੀ ਕਣਕ, ਰੱਖ ਕੇ ਆਉਣੀ ਆ ਇਹ ਭਿਉਣ ਵਾਸਤੇ। ਉਦਾਂ ਮੈਂ ਰੱਖ ਕੇ ਜਾਣਾ ਸੀਗਾ, ਇੱਕ ਮੇਰੇ ਤੋਂ ਟਾਈਮ ਵੀ ਥੋੜਾ ਹੁਣ ਤੇ ਮੈਂ ਜਾਣਾ। ਹਾਂ, ਡੱਬੇ 'ਚ ਪਾ ਕੇ ਮੈਨੂੰ ਦਿਓ। ਚਲੋ।
ਇਹ ਮੰਮੀ, ਇੱਕ ਨਾ ਆਪਣੇ ਕੋਕਾ ਕੋਲਾ ਡੱਬਾ ਸੀ, ਉਹ ਮੈਨੂੰ ਲੱਭਣ ਨਹੀਂ ਦਿਆ ਹੈਗਾ ਡੱਬਾ, ਉਹ ਕਿੱਥੇ ਆ? ਕੋਕਾ ਕੋਲਾ ਡੱਬਾ ਨਹੀਂ?
ਉਹ ਸੀਗਾ ਇੱਕ ਆਪਣੇ।
ਬਹੁਤ ਹੀ ਜ਼ਿਆਦਾ ਮਜ਼ੇਦਾਰ ਹਦਵਾਣਾ ਜੀ।
ਉਹ ਮੈਨੂੰ ਲੱਭਾ ਹੀ ਨਹੀਂ ਡੱਬਾ, ਮੈਂ ਕਿਹਾ ਸਟੀਲ ਦੇ ਡੱਬੇ 'ਚ ਪਾ ਦੇਵਾਂ?
ਪਾ ਦੇ, ਪਾ ਦੇ, ਜਿੱਥੇ ਮਰਜ਼ੀ ਪਾ ਦੇ।
ਮਾੜਾ ਜਿਹਾ ਇੱਧਰ ਨੂੰ ਹੋਵੇ ਤੁਸੀਂ।
ਇੱਕ ਡੱਬਾ ਸਟੀਲ ਦਾ ਲਓ ਕੇ ਚੱਲੀਏ।
ਆ ਡੋਲੂ 'ਚ ਪਾ ਦੇ।
ਉਹ ਨਹੀਂ, ਸਟੀਲ ਦੇ ਡੱਬਾ, ਸਟੀਲ ਦਾ ਡੱਬਾ ਕਿੱਥੇ ਗਿਆ?
ਉਹ ਚ ਦਹੀਂ ਜਮਾਇਆ ਸੀ ਰਾਤੀ ਮੈਂ।
ਇਹ ਡੋਲੂ, ਉਹ ਡੋਲੂ 'ਚ ਪਾ ਦੇ।
ਇੱਥੇ ਉਹ ਰਸ ਪਏ ਆ।
ਆਹ ਡੱਬੇ ਲੈ ਲਾ ਦੋ ਜਿਹੜੇ ਪਏ ਇੱਧਰ।
ਇੱਥੇ ਰਸ।
ਇੰਨੇ ਡੱਬੇ, ਸਾਡੇ ਘਰ ਡੱਬਾ ਨਹੀਂ ਲੱਭਦਾ ਜੀ।
ਵਾਧੂ। ਦੋ ਕੈਨੀਆਂ ਦਾ ਮੈਂ ਹਰਮਨ ਲੈ ਕੇ ਆਇਆ।
ਆ ਦੋ ਕੈਨੀਆਂ ਹਜੇ ਹਰਮਨ ਲੈ ਕੇ ਆਇਆ।
ਨਹੀਂ, ਲੈ ਕੇ ਨਹੀਂ ਆਉਂਦਾ, ਇੱਕ ਡੱਬਾ ਮਾਈਕ੍ਰੋਵੇਵ ਵਾਲਾ ਲੈ ਗਿਆ।
ਹੁਣ ਕਿਹਾ, ਹੁਣ ਅਗਲੀ ਵਾਰੀ ਲੈ ਕੇ ਆਊਗਾ ਆ ਕੇ।
ਆਈ।
ਆਹ ਤੇ ਚਲੋ ਠੀਕ ਆ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਅਸੀਂ ਚੱਲੇ ਆਂ ਜੀ ਦੁਕਾਨ ਤੇ ਹੁਣ।
ਉਹ ਮੈਂ ਨੀਲਾ ਡੱਬਾ ਉਹ ਮੈਂ ਲੱਭੂਗੀ ਕਿੱਥੇ ਗਿਆ?
ਤੇ ਤੁਸੀਂ ਹੁਣ ਬਣਾਈਓ ਵਲੌਗ ਘਰੇ ਤੇ ਡੱਬੇ ਡੁੱਬੇ ਲੱਭਿਓ, ਦੀਪਿਕਾ ਨੂੰ ਫੋਨ ਕਰ ਲਈ ਹੈ।
ਲੱਭਣ ਨਹੀਂ ਡਿਆ।
ਹਾਂ, ਓਕੇ।
ਡੋਲੂ ਚ ਪਾ ਦਵਾਂ?
ਉਹ ਡੋਲੂ ਚ ਪਾ ਦੇ।
ਨਮਕ ਇੱਥੇ ਦੇ ਦੇਵਾਂ ਨਾਲ ਤੁਹਾਨੂੰ?
ਹੋਰ ਹੋਰ, ਇੱਧਰ ਦੇ ਪਾ ਦੇ ਨਮਕ ਵਿੱਚ ਹੀ।
ਪਾਣੀ ਚ ਛੱਡ ਜਾਣਾ।
ਉਹ ਕੋਈ ਗੱਲ ਨਹੀਂ, ਪਾਣੀ ਪੀ ਲੈਣਾ ਆਪਾਂ ਉਦਾਂ ਹੀ।
ਲਓ ਜੀ, ਇੱਧਰ ਟਾਈਮ ਤਾਂ 12 ਵੱਜ ਚੱਲੇ ਆ, ਵੱਜ ਹੀ ਗਏ ਆ ਕਿਉਂਕਿ 5 ਮਿੰਟ ਅੱਗੇ ਹੀ ਆਏ, 5-7 ਮਿੰਟ। ਇੱਧਰ ਆ ਟਮਾਟਰ ਪਹਿਲੇ ਪਏ ਸੀਗੇ, ਹਰੀਆਂ ਮਿਰਚਾਂ ਕੁਛ ਆਪਾਂ ਕੰਮ ਵਾਲੀ ਆਂਟੀ ਨੂੰ ਦੇ ਦਾਂਗੇ ਮਿਰਚਾਂ, ਉਹ ਜ਼ਿਆਦਾ ਮਿਰਚ ਖਾਂਦੇ ਆ। ਇੰਨੀਆਂ ਕੁ ਰੱਖ ਲੈਂਦੇ ਆ ਮਿਰਚਾਂ। ਪਹਿਲੇ ਟਮਾਟਰ ਪਏ ਸੀ, ਆਹ ਉਹਨੂੰ ਦੇ ਦਿੰਦੇ ਆ। ਆ ਪਹਿਲੇ ਟਮਾਟਰ ਪਏ ਸੀਗੇ, ਇੱਧਰ ਧਨੀਆ ਕੱਟ ਲਿਆ ਆ। ਚਲੋ ਜੀ, ਹੁਣ ਆਪਾਂ ਵੜਦੇ ਆ ਰਸੋਈ ਦੇ ਵਿੱਚ। ਇੱਧਰ ਘੀਆ ਲੈ ਕੇ ਆਈ ਸੀ, ਘੀਆ ਕੱਦੂਕਸ਼ ਕਰ ਲਿਆ ਆ, ਆਲੂ ਕੱਟ ਲਏ ਆ, ਮਟਰ ਕੱਢ ਕੇ ਰੱਖ ਲਏ ਆ ਤੇ ਇੱਧਰ ਰਾਮਾ ਤੋਰੀ ਧੋ ਕੇ ਰੱਖ ਦਿੱਤੀ ਆ, ਠੀਕ ਆ। ਪਿਆਜ਼ ਵੀ ਕੱਟ ਲਿਆ, ਲਾਵਾਂਗੇ ਤੜਕਾ। ਇੱਧਰ ਰੱਖ ਦਿੱਤਾ ਆ ਪਾਣੀ ਤੇ ਮੈਂ ਪਾਉਂਗੀ ਇਹ ਚ ਘੀਆ, ਰਾਇਤਾ ਬਣਾਵਾਂਗੇ ਦੁਪਹਿਰੇ। ਇੱਧਰ ਖੀਰਾ ਤੇ ਟਮਾਟਰ ਲਿਆਂਦੇ, ਇਹਨਾਂ ਨੂੰ ਮਿੱਟੀ ਬੜੀ ਲੱਗੀ ਸੀਗੀ, ਇਹਨਾਂ ਨੂੰ ਮੈਂ ਧੋ ਕੇ ਰੱਖ ਦਿੱਤਾ ਤਾਂ ਕਿ ਸੁੱਕ ਜਾਣ, ਤਾਂ ਫਿਰ ਇਹਨਾਂ ਨੂੰ ਫਰਿੱਜ 'ਚ ਰੱਖ ਦੂੰਗੀ। ਕੀ ਹਲੇ ਬਾਹਰ ਹੀ ਰਹਿਣ ਦੋ ਟਮਾਟਰ, ਠੀਕ ਆ। ਤੁਸੀਂ ਕੀ ਕੱਟਣ ਲਈ ਬੈਠੇ ਆ?
ਮੈਂ ਬਸ ਜੋ ਕੁਛ ਕੱਟਣਾ ਤੁਸੀਂ।
ਕੀ ਕੱਟਣਾ? ਕਣਕ ਮੈਨੂੰ ਲੱਗਦਾ ਰੱਖ ਕੇ ਨਹੀਂ ਨਾ ਆਏ ਹੈਗੇ, ਕਹਿੰਦੇ ਮੁੜ ਕੇ ਆ ਕੇ ਰੱਖ ਕੇ ਆਉਣਾ ਆ। ਚਲੋ ਕੋਈ ਗੱਲ ਨਹੀਂ, ਆਂਟੀ ਅੱਜ ਸਾਡੀ ਆਈ ਨਹੀਂ, ਸਾਡੀਆਂ ਸਫਾਈਆਂ ਸਾਰੀਆਂ ਉੱਦਾਂ ਹੀ ਪਈਆਂ ਆ। ਉਹ ਕਹਿੰਦੀ ਮੈਂ ਅੱਜ ਆਣਾ ਆ ਲੇਟ, ਉਹਦਾ ਕੰਮ ਇਹੀ ਆ। ਚਲੋ ਕੋਈ ਗੱਲ ਨਹੀਂ, ਸਾਰਿਆਂ ਦਾ ਦੇਖਣਾ ਪੈਂਦਾ। ਚਲੋ ਜੀ, ਮੈਂ ਪਾ ਦੇਵਾਂ ਹੁਣ ਇੱਧਰ ਘੀਆ। ਚਲੋ ਜੀ, ਬਾਕੀ ਕਰਦੇ ਆ ਸਾਰੀ ਤਿਆਰੀ, ਸਬਜੀ ਸੁਬਜੀ ਨੂੰ ਲਾਉਂਦੇ ਤੜਕਾ। ਚਲੋ ਵੀ ਫੇਰ ਤੁਹਾਨੂੰ ਮਿਲਦੇ, ਬਣੇ ਰਹੋ ਸਾਡੇ ਬਲੌਗ ਦੇ ਨਾਲ ਤੇ ਸਾਡਾ ਬਲੌਗ ਪੂਰਾ ਦੇਖਿਓ। ਚਲੋ ਮਿਲਦੇ ਆ। ਹਾਂਜੀ ਹਾਂਜੀ।
ਇੱਧਰ ਲੱਗੇ
ਹੋਰ ਕੀ, ਰਾਮਾ ਤੋਰੀਆਂ ਕੱਟਣਾ, ਇੱਧਰ ਰੱਖਿਆ ਤੇਲ ਤੇ ਮੈਂ ਘੀਆ ਵੀ ਰੱਖ ਦਿੱਤਾ ਹੈ ਉਬਲਣਾ।
ਠੀਕ ਹੈ, ਪਾਵਾਂਗੇ ਰਾਇਤਾ।
ਹਾਂ, ਇਹ ਹੋਰ ਘੀਆ ਬਹੁਤ ਸੋਹਣਾ ਸੀਗਾ। ਤੇ ਕੱਟ ਲਿਆ ਰਾਮਾ, ਸਿੱਟਾ ਤੇਲ ਦੇ ਵਿੱਚ ਪਹਿਲਾਂ, ਹਨਾ। ਹੋਰ ਕੀ, ਕੱਟਿਆ ਹੈ ਵੈਸੇ। ਆਹ ਬੇਟਾ ਸਾਰਾ ਕੁਝ ਕੱਟਾ ਹੈ।
ਮੈਂ ਤੇ ਜੀਰਾ ਨਹੀਂ ਪਾਉਂਦੀ ਹੈਗੀ, ਕਈ ਵਾਰ ਜੀਰਾ ਪਾਉਂਦੇ ਹੁੰਦੇ ਆ, ਨਹੀਂ ਪਾਉਂਦੀ।
ਆਹੋ, ਜੀਰਾ
ਮੈਨੂੰ ਪਸੰਦ ਨਹੀਂ ਹੈ ਜੀਰਾ। ਜੀਰਾ ਕੁਛ ਕੁ ਸਬਜ਼ੀਆਂ 'ਚ ਸੋਹਣਾ ਲੱਗਦਾ, ਲੋਕ ਗੋਭੀ 'ਚ ਪਾਉਂਦੇ, ਮੈਂ ਗੋਭੀ 'ਚ ਵੀ ਕਦੀ ਨਹੀਂ ਪਾਇਆ। ਕੁਛ ਕੁ ਸਬਜ਼ੀਆਂ ਦੇ ਵਿੱਚ ਹੈ ਨਾ, ਕੋਈ ਵਧੀਆ ਲੱਗਦਾ ਆ ਜੀਰਾ।
ਗੋਭੀ, ਗਾਜਰਾਂ, ਘੀਆ।
ਨਾ ਘੀਏ 'ਚ, ਨਾ ਕੱਦੂ 'ਚ, ਨਾ ਗੋਭੀ 'ਚ, ਨਾ ਗਾਜਰਾਂ 'ਚ, ਨਾ ਰਾਮਾ ਤੋਰੀ, ਸ਼ਿਮਲਾ ਮਿਰਚ, ਇਹਨਾਂ ਵਿੱਚ ਜੀਰਾ ਨਹੀਂ ਪੈਂਦਾ ਹੈਗਾ।
ਤੇ ਨਾ ਗਾਜਰਾਂ 'ਚ, ਨਾ ਸ਼ਿਮਲਾ ਮਿਰਚਾਂ 'ਚ। ਜਿਨ੍ਹਾਂ ਦੀ ਸਬਜ਼ੀਆਂ 'ਚ ਲਸਣ ਪਹਿਲਾਂ ਪੈਂਦਾ ਆ, ਉਹਨਾਂ 'ਚ ਨਹੀਂ ਪੈਂਦਾ ਲਸਣ ਜੀਰਾ ਨਹੀਂ ਪੈਂਦਾ।
ਹਾਂ, ਇਹਨਾਂ ਵਿੱਚ ਲਸਣ ਪਹਿਲਾਂ ਭੁੰਨੀਦਾ ਆ, ਕਿਉਂਕਿ ਇਹਦਾ ਟੇਸਟ ਬਹੁਤ ਸੋਹਣਾ ਆਉਂਦਾ ਆ।
ਹਾਂ।
ਅੱਜ ਅਸੀਂ ਵੀ ਨਵੀਆਂ ਕੀਤੀਆਂ ਰਾਮਾ ਤੋਰੀਆਂ, ਕਿਉਂਕਿ ਅਸੀਂ ਬਣਾਈਆਂ ਹੀ ਨਹੀਂ ਇੱਕ ਵਾਰ ਵੀ।
ਹਾਂ।
ਅੱਜ ਮੈਂ ਕਿਹਾ ਰਾਮਾ ਤੋਰੀ ਬਣਾਉਂਦੇ ਆ। ਪਹਿਲਾਂ ਤਾਂ ਕਈ ਵਾਰ ਤਾਂ ਰਾਮਾ ਤੋਰੀਆਂ ਦੇ ਨਾਲ ਚੌਲ ਖਾ ਲੈਂਦੀ ਆ।
ਠੀਕ ਹੈ।
ਠੀਕ ਆ, ਤੇ ਜੇ ਖਾ ਲੂਗੀ ਤਾਂ ਵਧੀਆ, ਨਹੀਂ ਤੇ ਚੌਲ ਜਿਹੜੇ ਪਏ ਉਹਨੂੰ ਤੜਕਾ ਲਾ ਦੂੰਗੀ ਇਹਨੂੰ।
ਹਾਂ।
ਮਟਰ ਲਿਆਂਦੇ, ਹੁਣ ਤਾਂ ਮਟਰ ਮੁਟਰ ਸਭ ਮਹਿੰਗੇ ਹੋ ਗਏ ਆ। ਪੱਟ ਲਵਾਂ ਰਾਮਾ ਤੋਰੀਆਂ, ਫਿਰ ਲਾ ਕੇ ਤੜਕਾ ਫਿਰ ਬਣਾਉਂਦੇ ਆ। ਹਾਂਜੀ।
ਇੱਦਾਂ ਨਿੰਬੂ ਪਾਣੀ ਬਣਾਉਣਾ।
ਹਾਂ, ਮੈਂ ਕਿਹਾ ਨਿੰਬੂ ਪਾਣੀ ਬਣਾ, ਕੋਈ ਪੀਏ ਲੈਂਦਾ ਆ, ਗਰਮੀ ਬੜੀ ਆ।
ਹੂੰ।
ਹਨਾ ਵੀ?
ਹੋਰ ਕੀ। ਤੇ ਇੱਧਰ ਸਬਜ਼ੀ।
ਹੈ, ਉਹਦੇ ਕੋਲ ਨਿੰਬੂ ਵੱਡਾ, ਹਾਂ, ਇੱਕੋ ਹੀ ਆਇਆ ਇਹ ਬਸ ਵੱਡਾ।
ਸਬਜ਼ੀ। ਇਹ ਤਾਂ ਉਹ ਲੱਗਣ ਡਈ ਆ, ਕੀ ਕਹਿੰਦੇ ਹੁੰਦੇ ਉਹਨੂੰ?
ਹਾਂ। ਠੀਕ।
ਨਿੰਬੂ ਦਾ ਵੱਡੀ ਜਿਹੜੀ ਗੱਲ।
ਲਓ ਜੀ, ਸਬਜ਼ੀ ਨੂੰ ਲਾ ਦਿੱਤਾ ਆ ਮੈਂ ਤੜਕਾ। ਹੁਣ ਸਬਜ਼ੀ ਹੋ ਜਵੇ ਤੇ ਸਬਜ਼ੀ ਬਣ ਜਾਣੀ ਆ।
ਹੂੰ। ਠੀਕ।
ਘੀਆ ਵੀ ਰੱਖ ਦਿੱਤਾ ਮੈਂ ਕੱਢ ਕੇ।
ਠੀਕ ਹੈ।
ਇਹਨੂੰ ਕਰਦੇ ਆ ਘੱਟ ਤੇ ਆਪਾਂ ਬਣਾ ਲਈਏ ਨਿੰਬੂ ਪਾਣੀ।
ਠੀਕ ਹੈ।
ਤੇ ਪਾਣੀ ਥੋੜਾ ਜਿਹਾ ਪਾ ਲਾਂਗੇ। ਅਸੀਂ ਤਾਂ ਦੂਜਾ ਹੀ ਨਮਕ ਵਰਤੀਦਾ ਆ, ਸੇਂਧਾ।
ਠੀਕ ਹੈ।
ਪਹਿਲਾਂ ਬਣਾ ਲਵਾਂ।
ਹਾਂ, ਚਲੋ ਬਣਾ ਕੇ ਦਿਖਾਈਏ।
ਆ ਥੋੜਾ ਜਿਹਾ ਗੂੰਦ ਕਤੀਰਾ ਪਿਆ ਆ ਕੱਲ ਦਾ, ਉਈ, ਮੈਂ ਕਿਹਾ ਇਹ ਪਾ ਲਾਂਗੇ ਵਿੱਚ, ਹਨਾ।
ਹੂੰ, ਚਲੋ ਠੀਕ ਹੈ।
ਲੋ ਜੀ, ਇੱਧਰ ਆਂਟੀ ਸਾਡੇ ਅੱਜ ਲੇਟ ਆਏ ਆ। ਆਂਟੀ ਨੇ ਫੋਨ ਕੀਤਾ ਸੀਗਾ ਕਿ ਮੈਂ ਲੇਟ ਆਉਣਾ ਆ, ਤੇ ਫਿਰ ਆਂਟੀ ਹੁਣ ਆਏ ਆ। ਟਾਈਮ ਹੋ ਚੱਲਿਆ, 1 ਵੱਜ ਗਿਆ। ਇੱਧਰ ਚੈੱਕ ਕਰ ਸਕਦੇ ਸਬਜ਼ੀ ਦਾ ਕਲਰ। ਦੇਖੋ ਜੀ ਸਬਜ਼ੀ ਦਾ ਕਲਰ। ਭਾਵੇਂ ਇਹਨੂੰ ਛਾਣਨੀ 'ਚ ਕੱਢ ਕੇ ਰੱਖਿਆ ਸੀ, ਛਿੱਲ ਕੇ ਧੋ ਕੇ ਬਾਅਦ ਚੋਂ ਕੱਟੀਆਂ ਆ, ਫਿਰ ਵੀ ਪਾਣੀ ਬਹੁਤ ਛੱਡ ਜਾਂਦੀਆਂ ਨਾ ਮੰਮੀ ਇਹ।
ਇਹ ਪਾਣੀ ਬਹੁਤ ਛੱਡਦੀ ਆ।
ਸੁੱਕ ਜਾਵੇ, ਰਸਮੀਆਂ ਜਿਹੀਆਂ ਬਣੀਆਂ ਆ, ਹਨਾ। ਬਾਕੀ ਦੇਖਦੇ ਆ ਟੇਸਟ ਟੂਸਟ ਕਿੱਦਾਂ ਦਾ ਹੈ। ਹਾਂਜੀ, ਮੰਮੀ ਚਾਹ ਬਣਾਉਣ ਲੱਗੇ ਆ ਜੀ। ਬਸ ਕਿ ਅਸੀਂ ਵੀ ਨਾਲੇ ਚਾਹ ਪੀ ਲਈਏ। ਹਾਂਜੀ, ਇੱਧਰ ਪਏ ਆ ਸੁੱਤੇ, ਕਹਿੰਦੇ ਨੀਂਦ ਆਣ ਡਈ ਆ। ਇਹ ਜੀ ਕੀ ਹੋਇਆ?
ਉਦਾਂ ਹੀ ਨੀਂਦ ਜਿਹਾ ਰੱਖਾ ਬੰਦ ਇਹ ਠੀਕ ਆ।
ਸਿਹਤ ਠੀਕ ਆ? ਚਲੋ ਜੀ, ਬਣੇ ਰਹੀਓ ਜੀ ਬਲੌਗ ਦੇ ਨਾਲ, ਕਰਦੇ ਆ ਕੰਮ ਬਾਕੀ। ਟਾਈਮ ਦੇਖੋ ਜੀ, 1:05 ਹੈ।
ਅੱਧਾ ਘੰਟਾ ਹੈਗਾ ਆ, ਅੱਧਾ ਅੱਧਾ ਪੌਣਾ ਘੰਟਾ ਹੈਗਾ ਪਲਕ ਨੂੰ ਲੈ ਝਪਕੀ ਲਾ ਲਈਏ ਹੋਰ।
ਝਪਕੀ ਲਾਣੀ ਆ?
ਤੇ ਮੁੜ ਕੇ ਪਲਕ ਨੂੰ ਲੈ ਜਾਂਦੇ ਆ।
ਚਲੋ ਠੀਕ ਆ ਜੀ, Okay okay.
ਲੋ ਜੀ, ਟਾਈਮ ਹੋ ਗਿਆ 2:45 ਤੇ ਆਪਾਂ ਪਲਕ ਨੂੰ ਲੈ ਕੇ ਆ ਗਏ ਆ। ਦੇਖੋ ਜੀ ਕਿੱਦਾਂ ਇਹ ਬੱਸ ਸਾਹ ਪ੍ਰਾਣ ਨਿਕਲੇ ਪਏ ਇਹਦੇ।
ਆ ਟਮਾਟਰ ਪਹਿਲੇ ਵੀ ਪਏ ਸੀਗੇ, ਮੈਂ ਹੋਰ ਲਿਆਈ ਟਮਾਟਰ।
ਹਾਂ ਹਾਂ, ਇੱਧਰ ਦੇ ਮੈਂ ਕਿੱਦਾਂ ਸਾਹ ਪ੍ਰਾਣ ਨਿਕਲੇ ਪਏ ਆ, ਨੀਂਦ ਆਉਣ ਡਈ, ਨੀਂਦ ਆਉਣ ਡਈ, ਸਵੇਰ ਦੀ ਲੱਗੀ ਹੋਈ ਆ। ਲੈ,
ਮੈਂ ਕੱਲ ਕੋਲਡ ਕਾਫੀ ਨਹੀਂ ਨਾ ਪੀਤੀ, ਤਾਂ ਕਰਕੇ ਮੈਨੂੰ ਨੀਂਦ ਆਉਣ ਡਈ ਆ।
ਪੀ ਲਈ ਅੱਜ, ਅੱਜ ਪੀ ਲਈ।
ਇਹ ਕੋਲਡ ਕਾਫੀ ਨਹੀਂ ਪੀਤੀ ਤਾਂ ਬੁਰਾ ਹਾਲ ਹੋਇਆ ਪਿਆ ਆ।
ਬਹੁਤ ਜ਼ਿਆਦਾ ਬੁਰਾ ਹਾਲ ਹੈ, ਮੈਂ ਕੌਫੀ ਨਹੀਂ ਪੀਤੀ ਕੱਲ ਦੀ।
ਹਾਂਜੀ।
ਹਾਂਜੀ।
ਕੀ ਬਾਤ ਹੈ। ਕੋਈ ਖਾਵੇ ਨਹੀਂ ਜੇ ਇਹਨਾਂ ਨੇ ਨਹੀਂ ਖਾਣੇ।
ਅਸੀਂ ਰਾਇਤਾ ਵੀ ਬਣਾਇਆ।
ਹਾਂ। ਓਕੇ, ਮੈਂ ਕਿਹਾ ਨਹੀਂ ਖਾਣੇ, ਮੈਨੂੰ ਦੇ ਚੌਲ ਇਹਦੇ ਨਾਲ ਮਾੜੇ ਜਿਹੇ।
ਸਬਜ਼ੀ ਦਿਖਾਓ।
ਚੱਕ ਇਹ।
ਨਹੀਂ, ਮੈਂ ਆ ਨਹੀਂ ਖਾਣੀ।
ਆ ਨਿਕਲ ਭੀੜ ਚੋਂ, ਨਿਕਲ ਜਾ ਭੀੜ ਚੋਂ, ਚੱਲ ਨਿਕਲ ਜਾ, ਨੱਠ ਜਾ ਇੱਥੋਂ। ਨਹੀਂ ਖਾਣੀ, ਖਾਉਂਗੇ ਤਾਂ ਪਤਾ ਲੱਗੂਗਾ ਤੁਹਾਨੂੰ ਕਿੱਦਾਂ ਦੀ ਹੁੰਦੀ ਹੈ। ਚਾਵਲ ਹੀ ਖਾਣੇ ਇਹਦੇ ਨਾਲ। ਚਲੋ ਠੀਕ ਆ ਜੀ, ਮਿਲਦੇ ਆ ਜੀ, ਨਾਸ਼ਤਾ ਕਰਨ ਲੱਗੇ ਦੁਪਹਿਰ ਦਾ, ਫੇਰ ਕਰਦੇ ਆ ਜੀ ਗੱਲਾਂ ਬਾਤਾਂ।
ਲੈ ਤੇ ਭਾਂਡੇ ਚੱਕ ਲੈਣੇ ਆ, ਲਿਆਓ।
ਕੋਈ ਨਹੀਂ, ਮੈਂ ਉਹ ਕਰਦਾ।
ਲਓ ਜੀ, ਇੱਧਰ ਪਲਕ ਦੇ ਬਣ ਗਏ ਚੌਲ। ਇਹਨਾਂ ਨੇ ਚੌਲਾਂ ਨੂੰ ਲਾਤਾ ਤੜਕਾ। ਕਹਿੰਦੀ ਮੈਂ ਨਹੀਂ ਖਾਣੀ ਹੈਗੀ ਤੋਰੀਆਂ ਦੀ ਸਬਜ਼ੀ। ਤੋਰੀਆਂ ਤੋਰੀਆਂ ਹੀ ਬਣਾਈਆਂ ਨਾ?
ਤੋਰੀਆਂ, ਰਾਮਾ ਤੋਰੀਆਂ।
ਰਾਮਾ ਤੋਰੀਆਂ।
ਲੱਗੀ ਮੇਰੇ।
ਤੇ ਉਹਨੂੰ ਫਿਰ ਦਿੱਤੇ ਬਣਾ ਕੇ ਤੇ ਹੁਣ ਲੱਗੇ ਆ ਜੀ ਅਸੀਂ ਰੋਟੀ ਪਕਾਉਣ ਆਪਣੀ। ਤੇ ਚਲੋ ਪਕਾਓ ਤੇ ਖਾਂਦੇ ਆ ਫਿਰ। ਆ ਦੇ ਦੇ ਉਹਨੂੰ ਚਮਚ ਦੇ। ਚਲੋ ਲਓ ਜੀ, ਹੁਣ ਲੱਗੇ ਆ ਜੀ ਆਪਾਂ ਰੋਟੀ ਤੋਰੀਆਂ ਦੇ ਨਾਲ। ਉਹ ਉਧਰ ਖਾ ਰਹੀ ਯਾਰ ਚਾਵਲ ਆਪਣੇ, ਹਨਾ। ਤੇ ਚਲੋ ਠੀਕ ਆ ਜੀ, ਇਹਨਾਂ ਦੇ ਪੁੱਠੇ ਕੰਮ ਰਹਿੰਦੇ, ਸਹੀ ਗੱਲ ਵੈਸੇ। ਤੇ ਤੂੰ ਤਾਂ ਖਾ ਲੈਣੀ ਤੋਰੀਆਂ ਨਾ? ਹਾਂ, ਲਓ ਸ਼ਾਬਾਸ਼, ਗੁੱਡ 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 ਗਰਲ। ਹਾਂ, ਮੈਂ ਕਿਹਾ ਗੁੱਡ ਗਰਲ, ਤੂੰ ਤਾਂ ਖਾ ਲੈਣੇ ਨਾ? ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਜੀ ਰਾਇਤਾ ਨਾਲ। ਰਾਇਤਾ ਮੈਂ ਤਾਂ ਲੈਣਾ ਨਹੀਂ ਹੈਗਾ। ਚਲੋ ਠੀਕ ਹੈ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ, ਤੇ ਫਿਰ ਅੱਗੇ ਦਾ ਦੇਖਦੇ ਆ ਜੀ ਪ੍ਰੋਗਰਾਮ।
ਲਓ ਜੀ, 6 ਵੱਜ ਗਏ ਤੇ ਇੱਧਰ ਆਏ ਆ ਵਰੁਣ ਭਾਜੀ।
ਮੇਰਾ ਪੁੱਤ।
ਹਾਂਜੀ।
ਹਾਂਜੀ।
ਲਓ ਜੀ, ਕਿੱਥੇ ਗਈ? ਨਾ ਨਾ, ਤੁਹਾਡੀ ਜ਼ਰਾ ਮੇਕਅਪ ਕਰਕੇ ਆਈ ਆ।
ਮੈਂ ਦੇਖਦੀ ਸੀ, ਮੈਂ ਕਿਹਾ ਮੈਂ ਸੋਹਣੀ ਲੱਗਦੀ ਹਾਂ।
ਹਾਂਜੀ, ਓਕੇ। ਚੱਲ ਅੱਖਾਂ ਬੰਦ ਕਰ ਫਿਰ, ਚੱਲ ਅੱਖਾਂ ਬੰਦ ਕਰ ਪਹਿਲਾਂ, ਕਰ ਛੇਤੀ ਕਰ।
ਇਹ ਜਿਹੜਾ ਤੁਹਾਡੇ ਨਾਲ ਦਾ ਸੇਮ ਸੀ, ਉਹ ਹੈ ਨਾ?
ਆਹੋ, ਜਿਹਦੇ ਤੇਰੀ ਨੀਤ ਡੁੱਲੀ ਸੀਗੀ।
ਉਹ ਤਾਂ ਹਲੇ ਪੈਕਿੰਗ ਹੀ ਹੈ।
ਸਾਡਾ ਤਾਂ ਆਇਆ ਵੀ ਨਹੀਂ ਹੈਗਾ। ਸਾਡਾ XL, double XL.
ਇਹ ਕਿਹੜਾ ਵਾ?
ਇਹ XL ਆ।
ਇਹ ਵੀ XL ਆ।
ਉਹ ਲੂਜ਼ ਚੱਲਦੇ ਆ ਭਾਜੀ, ਫਿੱਟ ਵਾਲੇ ਨਹੀਂ ਹੁੰਦੇ।
ਇਹ XL ਮੰਗਵਾਇਆ ਆ। XL, ਪੱਲੂ ਨੇ ਵੀ XL ਮੰਗਾਇਆ ਸੀ, ਇਹਨੇ ਡਬਲ XL ਮੰਗਾਇਆ ਸੀਗਾ।
ਕਰੀਮ ਲਾ ਕੇ ਪੂੰਝਣਾ ਚਾਹੀਦਾ। ਪੂੰਝਣ, ਉਹ ਵੀ ਪੂੰਝਣ ਲੱਗੇ, ਬੜੀ ਬਲਸ਼ ਕਰ ਰਹੀ ਹੈ।
ਕਹਿੰਦੀ ਸੀ, ਕਹਿੰਦੀ ਸੋਹਣਾ ਲੱਗਦਾ ਆ ਹਨਾ। ਮੈਂ ਕਿਹਾ ਚੱਲ ਉਹਨੂੰ ਵੀ ਮੰਗਵਾ ਕੇ।
ਇਕੱਠੀ ਬਣ ਕੇ ਵੀਡੀਓ ਬਣਾਈ।
ਟਰੀਓ ਹੋ ਗਿਆ, ਟਰੀਓ।
ਆਹ ਦੋਵਾਂ ਨੇ ਇੱਧਰ ਇਕੱਠੇ।
ਅਸੀਂ ਨਾ XL ਵਾ ਹਨਾ ਰੂਬਲ, XL ਮੰਗਾਇਆ ਆਪਾਂ ਹਨਾ।
ਇਦਾਂ ਵੀ ਧੋਤੇ ਤੇ ਦੀਪਿਕਾ ਥੋੜਾ ਸ਼ਰਿੰਕ ਹੋਣਾ ਹੈ।
ਥੋੜਾ ਜਿਹਾ। ਉਹ ਤਾਂ ਕੋਈ ਨਹੀਂ, ਉਦਾਂ ਵੀ ਮੈਂ ਉੱਪਰ ਦੀ ਪਾ
और बहन, आपको कैसा लगा? आप क्या कहना चाहोगे?
ਬਹੁਤ ਸੋਹਣਾ, thank you. YouTube changing room.
ਆਪਣੇ ਨੂੰ thank you ਥੋੜੀ ਕਹਿਣਾ।
ਮੈਂ ਤੈਨੂੰ ਦੱਸਦੀ ਸੀ ਕਿ ਕਹਿੰਦੇ ਸੇਮ ਸੇਮ ਕਿੰਨਾ ਸੋਹਣਾ ਲੱਗਦਾ ਆ।
ਤੁਸੀਂ ਹੁਣ ਜਿੱਦਣ ਆਉਂਗੀ ਉਦੋਂ ਇਹ ਵੀ ਪਾ ਕੇ, ਤਿੰਨੇ ਜਣੇ ਪਾ ਕੇ ਵੀਡੀਓ ਬਣਾਈਓ।
ਆਹੋ।
ਇਹਨਾਂ ਨੂੰ ਕਹਿੰਦੀ ਆ ਦੇਖ ਲੈ, ਆ ਦੇਖ ਲੈ, ਕੰਜਰ ਏਦਾਂ ਦਾ ਹੈ, ਕਹਿੰਦਾ ਉਹੀ ਤਾਂ ਨਹੀਂ। ਮੈਂ ਕਿਹਾ ਤੁਸੀਂ ਆਪੋ ਆਪਣੇ ਲਿਆ ਕੇ ਦਿਖਾਓ।
ਹਾਂ ਦਮਨ ਭਾਜੀ, ਅੱਜ ਜ਼ਿਆਦਾ ਹੋ ਗਈ ਆ ਬਈ ਹੁਣ।
ਚੱਲ ਰੁਕ, ਲਿਆ ਕੇ ਦਿਖਾਓ ਆਪੋ ਆਪਣੇ। ਪੱਲੂ ਜਾ ਆਪਣੇ ਮਰਜ਼ੀ ਆਪਣੇ ਲਿਆ ਕੇ।
ਟਾਈਮ ਹੋ ਗਿਆ 6:30 ਤੇ ਮੇਰੇ ਕੁੜੀ ਆਈ, ਉਹਨੂੰ ਦੇਤਾ SURPRISE, ਬਣਾਇਆ ਵਲੋਗ। ਚਲੋ ਇੱਧਰ ਕਰ ਰਹੇ ਆ ਜੀ ਪ੍ਰੈਸ ਤੇ ਉੱਧਰ ਪਾ ਰਹੇ ਆ ਜੀ ਚੰਗੀ ਖੱਪ। ਫੋਨ ਤੇਰਾ ਲਿਆਂਦਾ ਮੈਂ। ਲਓ ਜੀ, ਇੱਧਰ ਬਣ ਰਹੀ ਹੈ ਜੀ ਚਾਹ। ਲਓ ਜੀ, ਬਣ ਗਈ ਹੈ ਚਾਹ ਵੀ ਹੈ। ਓਕੇ ਓਕੇ ਓਕੇ, ਲਿਆਓ ਚਾਹ ਦਿਓ। ਲਓ ਜੀ, ਇੱਧਰ ਚਾਹ ਵੀ ਸਾਡੀ ਬਣ ਕੇ ਆ ਗਈ ਹੈ ਜੀ ਤੇ ਇੱਧਰ ਪਾ ਰਹੇ ਆ ਜੀ ਖੱਪ। ਹਾਂਜੀ।
ਮੈਂ ਪਾਣੀ ਭਰਨ ਦਾ ਭਰਾ ਉੱਪਰ ਡਿੱਗੀ ਮੇਰੇ।
ਮੈਂ ਕਿਹਾ ਸ਼ੁਕਰ ਕਰ ਤੇਰੇ ਉੱਪਰ ਡਿੱਗੀ ਹੋਏ, ਥੋੜੀ ਡਿੱਗੀ ਆ, ਕਿਤੇ ਪੂਰੀ ਡਿੱਗ ਜਾਂਦੀ ਸੀ ਤੇ ਤੇਰਾ ਬਚਣਾ ਕੱਖ ਨਹੀਂ ਸੀ।
ਜਿਹੜੀ ਐ ਰੀੜ ਦੀ ਹੱਡੀ ਨੂੰ ਨਾ ਐ ਪਿੰਗੀ ਕਰਦੀ, ਹੋਰ ਕੀ ਚਾਹੀਦਾ ਇਹਨੂੰ? ਤੋੜਤੀ ਉਦੋਂ ਮੰਨਣਾ ਸੀ।
ਤੂੰ ਰੀੜ ਦੀ ਹੱਡੀ ਵਿੰਗੀ ਕਰਤੀ ਮੁੰਡੇ ਦੀ ਓਏ ਕਹਿ।
ਏਡੀ ਵੀ ਜ਼ੋਰ ਤੇ ਡਿੱਗੀ ਭਾਜੀ।
ਲੱਤ ਮਾਰੀ ਡਿੱਗਾ ਡਿੱਗਾ ਸੋਹ ਖਾ।
ਲਓ ਜੀ, ਇੱਧਰ ਪਾ ਰਹੇ ਆ ਜੀ ਖੱਪ ਹੁਣ। ਤੇ ਆ ਪਾਸਤਾ ਨਹੀਂ ਖਾਂਦੀ ਵੀ ਤੂੰ ਵੀ?
ਮੈਂ ਖਾਣ ਲੱਗੀ।
ਕੁੜਤਾ ਕਿੱਦਾਂ ਦਾ ਲੱਗਾ ਹੁਣ?
ਇਹ ਪਤਾ ਕੀ ਆਏ ਨਾ, ਪਾਸਤਾ ਖਾਣ ਲੱਗੀ, ਵਿੱਚ ਪਾਣੀ ਦਾ ਰੌਲਾ ਪੈ ਗਿਆ, ਸਾਰੇ ਬਾਹਰ ਚੱਲ ਗਏ, ਦਮਨ ਤਾਂ ਚੱਕ ਲਿਆ।
ਬਹੁਤ ਸੋਹਣਾ ਲੱਗਾ।
ਮੈਂ ਤਾਂ
ਓਕੇ, ਚੋਰੀ ਚੋਰੀ ਕਰ ਲਈ।
ਸਹੀ ਗੱਲ।
ਤਾਂ ਇੱਧਰ ਚਾਹ ਆ ਗਈ ਹੈ ਜੀ। ਲੈ ਦਮਨ, ਤੇਰੀ ਵੀ ਚਾਹ ਆ ਗਈ ਬਣ ਕੇ। ਤੇ ਉਹ ਤੁਹਾਡੀ ਮੰਮੀ ਦਾ ਫੋਨ ਕਿੱਥੇ ਆ? ਇਹ ਮੇਰਾ ਪੁੱਤ, ਇੱਕ ਫੋਨ ਹੋਰ ਹੋਣਾ ਇੱਥੇ ਕਿਤੇ। ਮਨਪ੍ਰੀਤ, ਤੇਰਾ ਫੋਨ ਕਿੱਥੇ ਆ?
ਬੈਲ ਮਾਰ ਕੇ ਦੇ ਲਓ।
ਬੈਲ ਹੁਣ ਅੱਜ ਜਿੱਤੋਂ ਮੈਂ ਵਲੌਗ ਬਣਾਉਣਾ ਇੱਥੋਂ ਵੱਜਣੀ ਹੈ ਨਾ, ਹੋਰ ਕਿਤੋਂ ਬੈਲ ਵੱਜਣੀ। ਮਾਰੋ ਮਾਰੋ ਬੈਲ ਮਾਰੋ।
ਚਾਰਜ ਲੱਗਾ ਉਧਰ।
ਮੰਮੀ ਚਾਰਜ ਲੱਗਾ? ਕਹਿੰਦਾ ਚਾਰਜ ਲੱਗਾ, ਚਾਰਜ ਲੱਗਾ ਆ, ਮੈਂ ਦਿੰਨਾ ਤੈਨੂੰ ਫੋਨ। ਕਹਿੰਦਾ ਮੇਰੀ ਦੀਪਿਕਾ, ਉਹ ਪਾਣੀ ਭਰਨ ਆਇਆ। ਹਾਂ, ਉਹ ਪਾਣੀ ਭਰਨ ਆਇਆ ਵਿਚਾਰਾ ਹੈ ਦਮਨ। ਦੀਪਿਕਾ ਨੇ ਕੀ ਕੀਤਾ, ਉਹਦੀ ਥਾਲੀ 'ਚੋਂ ਸਾਰਾ ਹੀ ਪਾਸਤਾ ਕੱਢ ਕੇ ਆਪਣੀ ਥਾਲੀ 'ਚ ਪਾ ਲਿਆ। ਮੈਂ ਕਿਹਾ ਲੱਗੇ ਹੋਏ ਖੱਪ ਕਰ, ਤਾਈਓ ਕਹਿੰਦਾ ਚੋਰੀ ਦਾ ਪਾਸਤਾ ਖਾਣ ਡਈ ਏ। ਚਲੋ ਠੀਕ ਹੈ ਜੀ, ਲਿਆਂਦਾ ਤੇਰਾ ਫੋਨ ਮੈਂ।
ਨੰਦਰਾ ਜੀ, ਠੀਕ ਹੈ ਨਾ? ਚਲੋ।
ਰਹਿਣ ਦੇ ਨੇ, ਡਰਾਮੇ ਕਰੀ ਜਾਣੇ।
ਮਾਈਕ ਦਿਓ ਮੈਨੂੰ।
ਮਾਈਕ।
ਆਂਟੀ, ਮਾਈਕ ਦਿਓ ਮੈਨੂੰ।
ਡਰਾਮੇਬਾਜ਼ ਇਨਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਣੇ ਨਾਲ ਜੁੜੇ ਨੇ ਮਨਪ੍ਰੀਤ ਕੌਰ ਨੰਦਰਾ ਜੀ, ਜਿਨ੍ਹਾਂ ਨੇ ਸ਼ਰਮਾ ਦੀਪਿਕਾ ਜੀ ਨੂੰ ਆਪਣਾ ਗਿਫਟ ਦਿੱਤਾ ਹੈ ਇੱਕ ਬਹੁਤ ਸੋਹਣਾ ਜਿਹਾ। ਤੋ ਤੁਸੀਂ ਕੀ ਸੋਚ ਕੇ ਗਿਫਟ ਦਿੱਤਾ?
ਨਹੀਂ ਨਹੀਂ, ਇਦਾਂ ਨਹੀਂ ਕਹਿਣਾ।
ਕੀ ਸੋਚ ਕੇ ਗਿਫਟ ਦਿੱਤਾ ਇਹਨੂੰ?
ਉਹ ਜਿੱਦਾਂ ਦੀਆਂ ਮੇਰੀਆਂ ਦੋ ਕੁੜੀਆਂ, ਉਦਾਂ ਦੀ ਇਹ ਹੈ।
ਤੇ ਮੁੰਡਾ?
ਹੈ?
ਮੁੰਡੇ ਲਈ ਵੀ ਕੁੜਤੀ।
ਮੁੰਡੇ ਲਈ ਵੀ ਲੈ ਦੇਵਾਂਗੇ ਕੁਛ ਨਾ ਕੁਛ ਦੇਵਾਂਗੇ।
ਸ਼ਰਮ ਨਹੀਂ ਆਉਂਦੀ
ਤੈਨੂੰ ਵੀ ਦੇ ਦਾਂਗੇ ਕੁਛ।
ਨਹੀਂ, ਤੁਹਾਡੇ 'ਚ ਇਹ ਕਿੱਦਾਂ ਵਿਚਾਰਧਾਰਾ ਆਈ ਵੀ ਤੁਹਾਨੂੰ ਇਹਨੇ ਗਿਫਟ ਲੈ ਕੇ ਦੇਣਾ ਚਾਹੀਦਾ?
ਉਹਦੇ ਮੇਰਾ ਦਿਲ ਕੀਤਾ।
ਵਲੌਗ ਦਾ ਨਾਮ
ਕਿੱਦਾਂ ਮਤਲਬ ਵੀ ਇਸ ਬਾਰੇ ਤੁਸੀਂ ਕੀ ਰਿਪਲਾਈ ਦੇਣਾ ਚਾਹੁੰਦੇ?
ਉਹਦੇ ਹੀ ਹੈ ਨਾ, ਮੇਰਾ ਦਿਲ ਕੀਤਾ, ਇਹਨਾਂ ਨੇ ਦੋਨਾਂ ਨੇ ਪਾਏ ਸੀਗੇ, ਮੈਂ ਕਿਹਾ ਚੱਲ।
ਨਹੀਂ ਨਹੀਂ, ਹੁਣ ਇਹਨਾਂ ਨੇ ਮੈਨੂੰ ਮੰਗਤਾ ਕਿਹਾ ਵਾ, ਇਹਨਾਂ ਬਾਰੇ ਤੁਸੀਂ ਕੀ ਰਿਪਲਾਈ ਦੇਣਾ ਚਾਹੁੰਦੇ ਇਹਨਾਂ ਨੂੰ?
ਬੇਵਕੂਫ ਆ ਇਹ ਸਾਨੂੰ।
ਬੇਵਕੂਫ ਆ ਸਾਰੇ, ਕਿਹਾ ਤਾਂ ਇੱਕ ਨੇ ਸੀਗਾ।
ਕਿਹਨੇ ਕਿਹਾ ਸੀਗਾ?
ਦੀਪਿਕਾ ਨੇ।
ਇਹ ਵੀ ਨਾਲ ਇਹਦੇ ਨਾਲ ਦੀਆਂ ਹੀ ਆ।
ਅੱਛਾ, ਇਹ ਤਾਂ ਗੱਲ ਤੁਹਾਡੀ ਸਹੀ ਆ।
ਦਮਨ ਬਾਜੀ ਇਦਾਂ ਕਹਿਣਾ ਸੀਗਾ, ਤੁਸੀਂ ਦੀਪਿਕਾ ਸ਼ਰਮਾ ਨੂੰ ਤੇ ਕੁੜਤੇ ਨਾਲ ਸਨਮਾਨਿਤ ਕਿਉਂ ਕੀਤਾ? ਸਨਮਾਨਿਤ ਕੀਤਾ।
ਇਹ ਦੀਪਿਕਾ, ਇਹ ਦੀਪਿਕਾ।
ਚਲੋ।
ਇੱਦਾਂ ਤੈਨੂੰ ਗਿਫਟ ਦਿੰਦੇ ਆ ਫੜ ਕੇ।
ਚੱਲ ਤੈਨੂੰ ਸਨਮਾਨ ਕਰਦੇ ਆ।
ਆਇਓ ਆਇਓ ਆਇਓ।
ਅਰੇ ਜਲਦੀ ਕਰੀਏ।
One second, one second. This is ਚੁੰਨੀ, ਚੁੰਨੀ, ਚੁੰਨੀ।
ਆਹੋ, ਚੁੰਨੀ।
ਲੈ ਫੜਾ। ਰੋਪਾ ਲਾਉ। ਬਹੁਤ ਬਹੁਤ ਧੰਨਵਾਦ ਮਨਪ੍ਰੀਤ ਕੌਰ ਨੰਦਰਾ ਜੀ ਦਾ।
ਕੰਟਰੋਵਰਸੀ।
ਐਸੇ ਆਪਾਂ ਖੁਸ਼ੀ ਵਾਲੇ ਮਾਹੌਲ ਨਾਲ ਵਲੌਗ ਖਤਮ ਕਰਦੇ ਆ। ਚਲੋ, ਤੁਹਾਨੂੰ ਮਿਲਦੇ ਕੱਲ ਨੂੰ, ਬਾਏ ਬਾਏ।
ਜੀ ਟਾਈਮ ਹੋ ਗਿਆ 8:40 ਤੇ ਆਪਾਂ ਲੱਗੇ ਆ ਜੀ ਇੱਧਰ ਹੁਣ ਰੋਟੀ ਦਾ ਕੰਮ ਕਰਨ।
ਆ ਮੇਰੀ ਦਾਲ ਆ, ਤੁਹਾਡੀ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨਾਲ ਰਾਮਾ ਤੋਰੀ ਦੀਆਂ ਸਬਜ਼ੀ ਤੇ ਚਲੋ ਜੀ ਆਪਾਂ ਪਾ ਦਿਓ ਜਿੰਨੀ ਮਰਜੀ, ਬਸ ਕਰੋ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ।
ਦੇਖੋ ਤੁਸੀਂ ਰਾਮਾ ਤੋਰੀ।
ਤੇ ਚਲੋ ਤੁਸੀਂ ਕਰੋ ਬਲੌਗ the and ਪਹਿਲਾਂ, ਫਿਰ ਰੋਟੀ ਆਰਾਮ ਨਾਲ ਖਾਂਦੇ ਆ।
ਦੇ ਦਾਦੀ ਨੇ, ਇੱਕ ਮਿੰਟ ਰੁਕਿਓ।
Okay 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 okay. ਲਓ ਜੀ, ਚਲੋ।
ਹਾਂ, ਇਹ ਵੀ ਪਾ ਲਾ।
ਲਓ ਜੀ।
ਨਹੀਂ, ਤੂੰ ਦੇ ਨਾ ਦਾਦੀ ਨੂੰ।
ਦਾਦੀ ਦੀ ਕਿਹੜੀ ਆ?
ਆ ਦੇ ਦਾਦੀ ਨੂੰ, ਜਿੰਨੀ ਦਾਦੀ ਸਬਜ਼ੀ ਲੈਣੀ ਹੋਗੀ ਲੈ ਲਓ।
ਲੈ ਲੈਣਗੇ ਬਾਕੀ। ਹਾਂ, ਕਰੋ ਵਲੌਗ the and ਪਹਿਲਾਂ, ਫਿਰ ਆਰਾਮ ਨਾਲ ਰੋਟੀ ਖਾਂਦੇ ਆ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਦੱਸਿਓ ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਆ ਤੇ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਸਾਡਾ।
ਚਲੋ।
ਤੇ ਸਾਨੂੰ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਆ ਕੱਲ ਇੱਕ
ਨਵੇਂ ਵਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.